ਕਿ ਜਿੰਨੇ ਹੈਵੀ ਵੇਟ ਟਰੱਕ ਨੇ, ਆਪਣੀਆਂ ਆਰਸੀਆਂ ਚੈੱਕ ਕਰਕੇ ਇਸ ਪੁਲ ਚੋਂ ਨਿਕਲਿਓ, ਨਾ ਕਿ ਉਹ ਕਿ ਆ ਸੱਤਰ ਸੱਤਰ ਟਨ ਪਾ ਕੇ, ਅੱਸੀ ਅੱਸੀ ਟਨ ਪਾ ਕੇ ਟਰਾਲੇ ਜਿਹੜੇ ਨਿਕਲਦੇ ਆ, ਉਹ ਸਾਰੀ ਸੜਕ ਨੂੰ ਡੈਮੇਜ ਕਰਦੇ ਆ। ਆਉਣ ਵਾਲੇ ਸਮੇਂ 'ਚ ਬਿਲਕੁਲ ਬੜੇ ਵੱਡੇ ਜੁਰਮਾਨੇ ਹੋਣਗੇ। ਤੁਹਾਡਾ ਟਰੱਕ ਪਾਸ ਹੈ, ਓਨਾ ਟਰੱਕ ਲੈ ਕੇ ਇੱਥੇ ਉਹਨੂੰ ਨਿਕਲਿਆ ਜਾਵੇ। ਮੈਂ ਅੱਜ ਹੀ ਡੀਐਸਪੀ ਸਾਹਿਬ ਨੂੰ ਤੇ ਟ੍ਰੈਫਿਕ ਵਾਲਿਆਂ ਨੂੰ ਹਦਾਇਤਾਂ ਕਰਦਾ ਵੀ ਓਵਰਲੋਡ ਟਰੱਕ ਫਸਦਾ, ਉਹ ਚੱਕ ਕੇ ਉਹਦੇ ਚਲਾਨ ਕਰੋ, ਤਾਂ ਕਿ ਏਡੀ ਮਿਹਨਤ ਨਾਲ ਪੌਣੇ ਦੋ ਕਰੋੜ ਰੁਪਏ ਦੇ ਖਰਚੇ ਨਾਲ ਯਾਰ ਅਸੀਂ ਪੁਲ ਬਣਾਇਆ, ਅੰਡਰਪਾਸ ਬਣਾਇਆ, ਅੱਜ ਫੇਰ ਇਹ ਟੁੱਟ ਜਾਊਗਾ। ਅਸਲ 'ਚ ਛੋਟੇ ਵੀਰ, ਅੱਜ ਮੈਂ ਉਦਘਾਟਨ ਨਹੀਂ ਕੀਤਾ, ਅੱਜ ਤਾਂ ਲੋਕਾਂ ਦੇ ਸਪੁਰਦ ਕੀਤਾ। ਉਦਘਾਟਨ ਤਾਂ ਉਹ ਉਦਘਾਟਨ ਵਾਲਾ ਪੱਥਰ ਲੱਗਿਆ ਪਿਆ। ਅੱਜ ਤੋਂ ਕਾਫੀ ਥੋੜੇ ਸਮਾਂ ਪਹਿਲਾਂ ਮੇਰਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਇਹ ਇੱਥੇ ਆਰਡਰ ਕਰਕੇ ਗਏ ਸੀ ਵੀ ਇਹ ਪੁਲ ਜਿਹੜੇ ਦੀ ਜਨਤਾ ਪਰੇਸ਼ਾਨ ਹੈ, ਇਹ ਸਾਰੇ ਸੱਤ ਅੱਠ ਪਿੰਡ, ਦਸ ਪਿੰਡ ਇੱਧਰ ਦੇ, ਇੱਧਰੋਂ ਜਿਹੜੀ ਪੰਚਕੂਲੇ ਤੋਂ ਆਉਂਦੀ ਹੈ, ਡੇਰਾ ਬੱਸੀ ਤੋਂ ਕੈਂਪ ਵਾਲੇ ਪਾਸੇ ਹੋ ਕੇ ਭੰਖਰਪੁਰ ਦੀ ਨਿਕਲਦੀ ਹੈ। ਇੱਥੇ ਹਾਲਾਤ ਬਹੁਤ ਮਾੜੇ ਸੀ, ਲੇਕਿਨ ਇਹ ਮਾਨ ਸਾਹਿਬ ਦੀ ਕਿਰਪਾ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਵਿਜ਼ਨ ਹੈ, ਇਹ ਸਰਕਾਰ ਦੇ ਸਾਰੇ ਪੈਰਾਮੀਟਰਸ ਕਲੀਅਰ ਕਰਕੇ ਇਹਨੂੰ ਅੱਜ ਲੋਕਾਂ ਨੂੰ ਸਪੁਰਦ ਕਰਨਾ। ਔਰ ਤੁਹਾਡੇ ਚੈਨਲ ਦੇ ਥਰੂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਹੈਵੀ ਵੇਟ ਟਰੱਕ ਨੇ, ਆਪਣੀਆਂ ਆਰਸੀਆਂ ਚੈੱਕ ਕਰਕੇ ਇਸ ਪੁਲ ਚੋਂ ਨਿਕਲਿਓ। ਫੇਰ ਨਾ ਕਿਹੋ ਕਿ ਆ ਸੱਤਰ ਸੱਤਰ ਟਨ ਪਾ ਕੇ, ਅੱਸੀ ਅੱਸੀ ਟਨ ਪਾ ਕੇ ਟਰਾਲੇ ਜਿਹੜੇ ਨਿਕਲਦੇ ਆ, ਉਹ ਸਾਰੀ ਸੜਕ ਨੂੰ ਡੈਮੇਜ ਕਰਦੇ ਆ। ਆਉਣ ਵਾਲੇ ਸਮੇਂ 'ਚ ਬਿਲਕੁਲ ਬੜੇ ਵੱਡੇ ਜੁਰਮਾਨੇ ਹੋਣਗੇ। ਜਿੰਨਾ ਲੋਡ ਤੁਹਾਡਾ ਟਰੱਕ ਪਾਸ ਹੈ, ਓਨਾ ਟਰੱਕ ਲੈ ਕੇ ਇੱਥੇ ਉਹਨੂੰ ਨਿਕਲਿਆ ਜਾਵੇ। ਮੈਂ ਅੱਜ ਹੀ ਡੀਐਸਪੀ ਸਾਹਿਬ ਨੂੰ ਤੇ ਟ੍ਰੈਫਿਕ ਵਾਲਿਆਂ ਨੂੰ ਹਦਾਇਤਾਂ ਕਰਦਾ ਕਿ ਜਿਹੜਾ ਵੀ ਓਵਰਲੋਡ ਟਰੱਕ ਫਸਦਾ, ਉਹ ਚੱਕ ਕੇ ਉਹਦੇ ਚਲਾਨ ਕਰੋ, ਤਾਂ ਕਿ ਏਡੀ ਮਿਹਨਤ ਨਾਲ ਪੌਣੇ ਦੋ ਕਰੋੜ ਰੁਪਏ ਦੇ ਖਰਚੇ ਨਾਲ ਯਾਰ ਅਸੀਂ ਪੁਲ ਬਣਾਇਆ, ਅੰਡਰਪਾਸ ਬਣਾਇਆ, ਅੱਜ ਫੇਰ ਇਹ ਟੁੱਟ ਜਾਊਗਾ। ਇਸ ਕਰਕੇ ਹਲਕੇ ਵਾਲਿਆਂ ਨੂੰ ਅੱਜ ਤਾਂ ਹੱਥ ਜੋੜ ਕੇ ਬੇਨਤੀ ਕਰੂੰਗਾ, ਜਿਹੜੇ ਹੈਵੀ ਲੋਡ ਵਾਲੇ ਆ, ਜਿਨ੍ਹਾਂ ਕਰਕੇ ਪਹਿਲਾਂ ਸਾਰਾ ਖਰਾਬ ਹੋਇਆ, ਉਹ ਕਿਰਪਾ ਕਰਕੇ ਆਪਣੇ ਟਰੱਕ ਨੂੰ ਆਪਣੀ ਆਰਸੀ ਦੇ ਮੁਤਾਬਕ ਜਿੰਨਾ ਤੁਹਾਡਾ ਲੋਡ ਪਾਸ ਹੈ, ਕਿਉਂਕਿ ਮੈਂ ਆਪ ਟਰੱਕਾਂ ਨਾਲ ਜੁੜਿਆ ਹੋਇਆ ਆਦਮੀ ਹਾਂ, ਮੇਰੀ ਬੇਨਤੀ ਹੈ ਕਿ ਇਸ ਪੁਲ ਦੀ ਆਪਾਂ ਰੱਖਿਆ ਰੱਖ ਰਖਾਅ ਵੀ ਆਪ ਹੀ।